ਮਾਡ ਹਾਊਸ ਤੋਂ ਤੁਸੀਂ ਵੇਖੇ ਹੋਣਗੇ ਤੁਹਾਨੂੰ ਅਸੀਂ ਅੱਜ ਮਾਡ ਹਾਊਸ ਵਖਾਣ ਜਾ ਰਹੇ ਆਂ ਇਹ ਦੇਖੋ ਜੀ ਸਾਰੇ ਕੱਚੇ ਘਰ ਨੇ ਪੱਕਾ ਇੱਥੇ ਕੋਈ ਵੀ ਨਹੀਂ ਕਿਉਂਕਿ ਬਾਰਡਰ ਏਰੀਆ ਹੈ ਨਾ ਤੇ ਇਹ ਦੇਖੋ ਜੀ ਖੋਤੀ ਰੇੜੀ ਤੇ ਪੱਠੇ ਲਿਆਉਂਦੇ ਨੇ ਤੇ ਇਹ ਦੇਖੋ ਜੀ ਦਰਵਾਜ਼ੇ ਲੱਕੜ ਦੇ ਲੱਗੇ ਹੋਏ ਨੇ ਟੋਕਾ ਲੱਗੇ ਹੋਏ ਜੀ ਬਿਜਲੀ ਵਾਲਾ ਤੇ ਹੋਰ ਮੈਂ ਤੁਹਾਨੂੰ ਵਖਾਣਾ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਭਾਈ ਹੋਈ ਸਾਡੇ ਨਾਲ ਹੈਗੇ ਨਹੀਂ ਜਿਹੜਾ ਆਪਾਂ ਨੂੰ ਵਿਜ਼ਿਟ ਕਰਵਾ ਰਹੇ ਨੇ ਅਸਲਾਮੁਅਲੈਕ ਮੈਂ ਹਾਂ ਜੀ ਮਹਿਰ ਨਜ਼ੀਰ احمد ਤੁਸੀਂ ਇਸ ਟਾਈਮ ਵੇਖਦੇ ਪਾਏ ਮੇਰੇ YouTube ਚੈਨਲ Facebook ਪੇਜ ਅਸੀਂ ਇਸ ਟਾਈਮ ਪਹੁੰਚ ਆਏ ਹਾਂ ਜੀ ਇੱਕ ਪਿੰਡ ਦੇ ਵਿੱਚ ਪਿੰਡ ਦਾ ਨਾਂ ਹੈ ਜੀ ਜੇਡੂਆ ਤੇ ਇਹ ਆਖਰੀ ਪਿੰਡ ਹੈ ਜੀ ਹਦੂਦ ਦੇ ਪਾਕਿਸਤਾਨ ਦਾ ਇਸ ਤੋਂ ਬਾਅਦ ਫਿਰ ਇੰਡੀਆ ਦਾ ਬਾਰਡਰ ਬਹੁਤ ਨੇੜੇ ਹੈ ਅੱਜ ਦੇ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਵਖਾਵਾਂਗੇ ਵੀ ਆਖਰੀ ਪਿੰਡ ਕਿਸ ਤਰ੍ਹਾਂ ਦੇ ਹੁੰਦੇ ਨੇ ਆਬਾਦੀਆਂ ਕਿਵੇਂ ਹਨ ਤੇ ਘਰ ਕੱਚੇ ਨੇ ਪੱਕੇ ਨੇ ਕਿਵੇਂ ਲੋਕ ਇੱਥੇ ਜ਼ਿੰਦਗੀ ਗੁਜ਼ਾਰਦੇ ਨੇ ਮੁਸ਼ਕਿਲਾਂ ਤੇ ਇਹਨਾਂ ਨੂੰ ਕੀ ਕੀ ਨੇ ਤੇ ਇੱਥੇ ਕੀ ਸਹੂਲਤਾਂ ਦਿੱਤੀਆਂ ਹੋਈਆਂ ਨੇ ਆਜੋ ਫਿਰ ਆਪਾਂ ਤੁਹਾਨੂੰ ਪਿੰਡ ਘੁਮਾਈਏ ਫਿਰ ਆਈਏ ਤੇ ਆਜੋ ਫਿਰ ਮੇਰੇ ਨਾਲ ਇਹ ਕੀ ਚੀਜ਼ੇ ਖੁੱਡਾ ਹੈ ਹਾਂ ਇਹ ਇਹ ਕੁਕੜਾਂ ਦਾ ਹੈ ਕਿ ਕਬੂਤਰਾਂ ਦਾ ਹੈ ਇਹ ਕੁਕੜਾਂ ਵਾਸਤੇ ਇਹ ਅੱਛਾ ਸਹੀ ਹੈ ਜੀ ਉੱਤੇ ਬਰਤਨਾ ਵਾਸਤੇ ਬਣਾਈ ਹੋਈ ਹੈ ਹਾਂ ਇਹ ਇਹ ਬਰਤਨ ਇਹ ਸਾਰੇ ਟੰਗਦੇ ਨੇ ਨਾ ਹਾਂਜੀ ਸਹੀ ਹੈ ਤੇ ਇਹ ਜਿਵੇਂ ਪਰਛਤੀਆਂ ਹੁੰਦੀਆਂ ਹਨ ਹਾਂਜੀ ਅੰਦਰ ਹਾਂਜੀ ਜਾਂ ਡੋਲੀਆਂ ਹੁੰਦੀਆਂ ਆਈਆਂ ਲੱਕੜ ਦੀਆਂ ਹਾਂ ਉਹ ਉਹ ਕੋਈ ਨਹੀਂ ਇੱਥੇ ਤੁਹਾਡੇ ਜਾਂ ਇਸ ਤਰ੍ਹਾਂ ਹੀ ਸਾਰੇ ਘਰ ਇਸ ਤਰ੍ਹਾਂ ਟੰਗਦੇ ਨੇ ਆ ਇਹ ਤਰ੍ਹਾਂ ਕੰਦੇ ਨੇ ਉਤੋਂ ਬਾਅਦ ਇੱਥੇ ਦੂਸਰਾ ਕੀ ਸਹੀ ਅੰਦਰ ਰੱਖੇ ਜਾਂਦੇ ਨੇ ਹੂੰ ਤੇ ਅੱਗ ਬਾਲਦੇ ਨੇ ਨਾ ਅੱਗ ਅੱਗ ਛਟੀਆਂ ਇਹ ਜਿਹੜੇ ਨਰਮੇ ਦੇ ਹੁੰਦਾ ਨਾ ਆਹ ਵੇਖੋ ਜੀ ਇਹ ਨਰਮੇ ਵਾਲੀਆਂ ਜਿਹੜੀਆਂ ਛਟੀਆਂ ਹੁੰਦੀਆਂ ਨੇ ਸੁੱਕ ਜਾਂਦੀਆਂ ਨੇ ਇਹ ਸਾਲ ਪੂਰਾ ਇਹ ਬਿਲਦੀਆਂ ਰਹਿੰਦੀਆਂ ਨੇ ਇੱਥੇ ਆਗੂ ਬਾਲਦੇ ਨੇ ਜਿਹੜਾ ਕੋਈ ਖਾਣਾ ਪਕਾਣਾ ਹੁੰਦਾ ਇੱਥੇ ਪਕਾਉਂਦੇ ਨੇ ਤੇ ਫਿਰ ਜਿਹੜੇ ਹੁੰਦੇ ਨੇ ਮੱਝ ਦੇ ਗੋਬਰ ਜਿਹੜਾ ਉਹਦੀਆਂ ਥਾਪੀਆਂ ਥਪਦੇ ਨੇ ਉਹ ਬੜ ਦੇ ਨੇ ਕੋਈ ਸ਼ਹਿਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੈ ਗੈਸ ਆ ਗਈ ਹੈ ਨਾ ਤੇ ਉੱਥੇ ਗੈਸ ਗੁਸਣਦੇ ਤੇ ਇਹ ਇਹਦੇ ਵਿੱਚ ਰੂਮ ਛੋਟਾ ਜੀ ਠੀਕ ਹੈ ਜੀ ਇਹ ਵੇਖੋ ਜੀ ਇਹ ਤਾਕੀ ਲੱਗੀ ਹੋਈ ਇਹਨਾਂ ਨੇ ਸਟੋਰ ਬਣਾਇਆ ਜਿਵੇਂ ਮਸਾਲੇ ਤੁਰ ਤੇ ਕੋਈ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖਣੇ ਜਿਵੇਂ ਸ਼ਹਿਰਾਂ ਦੇ ਵਿੱਚ ਫ੍ਰਿਜ ਹੁੰਦੀ ਹੈ ਤੇ ਚੀਜ਼ਾਂ ਆਪਾਂ ਸੰਭਾਲ ਲੈਣੀਆਂ ਵੀ ਖਾਵਣ ਪਕਾਵਣ ਵਾਲੀਆਂ ਮਸਾਲੇ ਹੋਰਾਂ ਪਰਾਂ ਜਿਹੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਉਏ ਸਤਾਂ ਇਹਨਾਂ ਨੇ ਸਮਾਲ ਕੇ ਰੱਖੀ ਹੋਈਆਂ ਨੇ ਤਾਂ ਕਿ ਕੋਈ ਬਾਹਰੋਂ ਮਸਾਲੇ ਤਰਤੇ ਜਾਨਵਰ ਹੁੰਦੇ ਨਾ ਕੁੱਤੇ ਬਿੱਲੇ ਉਹ ਫਿਰ ਚੀਜ਼ਾਂ ਲੈ ਜਾਂਦੇ ਨੇ ਤੇ ਬਾਸ ਦਫਾ ਐਵੇਂ ਵੀ ਹੁੰਦਾ ਵੀ ਬਾੜੀਆਂ ਆਉਂਦੀਆਂ ਨੇ ਜਾਂ ਕੰਮ ਕੁੰਮ ਕਰਨ ਜਾਵਣ ਤੇ ਇਹ ਫਿਰ ਇੱਥੇ ਤਾਲਾ ਮਾਰ ਕੇ ਚਲੇ ਜਾਂਦੇ ਨੇ ਕਿ ਪਿੱਛੋਂ ਕੋਈ ਆ ਕੇ ਚੋਰੀ ਨਾ ਹੋ ਜਾਵੇ ਹਨਾ ਤੇ ਇੱਥੇ ਕੋਈ ਚੋਰੀ ਦਾ ਵੀ ਖਤਰਾ ਰਹਿੰਦਾ ਹੈ ਨਹੀਂ ਨਹੀਂ ਚੋਰੀ ਤਾਂ ਇੱਥੇ ਅੱਛਾ ਸਹੀ ਹੈ ਤੋਂ ਇਹ ਜਾਨਵਰਾਂ ਪਰ ਉਸੇ ਮਤਲਬ ਇਹ ਜਿਹੜਾ ਇਸ ਤਰ੍ਹਾਂ ਸਮਾੜ ਕੇ ਰੱਖਦੇ ਨੇ ਚੀਜ਼ਾਂ ਅੰਦਰ ਰੱਖਿਆ ਜਾਂਦੇ ਨੇ ਕੋਈ ਕਾਂ ਜਾਂਦਾ ਯਾ ਖਰਾਬ ਨਾ ਕਰਨ ਸਹੀ ਹੈ ਐ ਵੇਖੋ ਜੀ ਮੈਂ ਤੁਹਾਨੂੰ ਵਿਖਾਣਾ ਅੰਦਰੋਂ ਵੀ ਵਿਖਾਣਾ ਕਾਨਿਆਂ ਦੇ ਬਣੇ ਹੋਏ ਨੇ ਯਾ ਕਿਵੇਂ ਬਣੇ ਹੋ ਨੇ ਮੈਂ ਤੁਹਾਨੂੰ ਵਿਖਾਣਾ ਐ ਵੇਖੋ ਜੀ ਬਾਲੇ ਪਾਏ ਹੋਏ ਨੇ ਤੇ ਕਾਨੇ ਪਾਏ ਹੋਏ ਨੇ ਤੇ ਪੱਖਾ ਬਾਕੀ ਬਿਜਲੀ ਦੀ ਸਹੂਲਤ ਹੈ ਔਰ ਕਾਫੀ ਸੌਲਤਾਨੇ ਜੜੀਆਂ ਕਿ ਇਸ ਪਿੰਡ ਨੂੰ ਕੋਈ ਨਹੀਂ ਨੇ ਉਹ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਜੀ ਚਤੀਆਂ ਉਸੇ ਤਰ੍ਹਾਂ ਹੀ ਨੇ ਜਿਵੇਂ ਇੱਕ ਮਿਸਾਲ ਦੇ ਤੌਰ ਤੇ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਆਮ ਹੁੰਦੀਆਂ ਨੇ ਆਜੋ ਜੀ ਹੁਣ ਮੈਂ ਤੁਹਾਨੂੰ ਦੂਸਰਾ ਕਮਰਾ ਵੀ ਐ ਦੂਸਰਾ ਕਮਰਾ ਹੈ ਜੀ ਦਰਵਾਜ਼ੇ ਲੱਕੜ ਦੇ ਲੱਗੇ ਹੋਏ ਨਹੀਂ ਜੀ ਤੇ ਬਾਕੀ ਸਾਰਾ ਅੰਦਰੋਂ ਵੀ ਕੱਚਾ ਹੈ ਤੇ ਬਾਹਰੋਂ ਵੀ ਕੱਚਾ ਹੈ ਤੇ ਬਾਲੇ ਛਤਿਰ ਜਿਵੇਂ ਹੁੰਦੇ ਨੇ ਉਹ ਪਾਏ ਹੋਏ ਨੇ ਗਾਡਰ ਹਨ ਵੈਸੇ ਤੇ ਪਾਏ ਹੋਏ ਤੇ ਉੱਤੇ ਸਿਰਕੀ ਪਾਈ ਹੋਈ ਸਿਰਕੀ ਆ ਪਾਣਿਆ ਨਾ ਇਹਨੂੰ ਠੀਕ ਹੈ ਜੀ ਮੰਜੇ ਅੰਦਰ ਰੱਖੋ ਇਹਨੇ ਤੇ ਉਹ ਜੇ ਇਹ ਗਰਮੀਆਂ ਦੇ ਵਿੱਚ ਤਾਂ ਠੰਡਾ ਹੀ ਹੁੰਦੇ ਨੇ ਨਾ ਠੰਡੇ ਤੇ ਸਰਦੀਆਂ ਦੇ ਵਿੱਚ ਗਰਮ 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 ਹੋ ਜਾਂਦੇ ਨੇ ਠੀਕ ਹੈ ਜੀ ਤੇ ਆਗੂ ਗੂ ਵੀ ਮੇਰੇ ਖਿਆਲ ਇੱਥੇ ਬਾਲਦੇ ਨੇ ਨਾ ਕਾਲੇ ਹੋ ਗਏ ਨੇ ਕਾਲੇ ਸਹੀ ਹੈ ਜੀ ਹੈਡ ਸੁਲੇਮਾਨ ਕੀ ਤੋਂ ਨਿਕਲਣ ਵਾਲੀ ਇਹ ਸਾਦਕੀ ਨਹਿਰ ਇਹਨੂੰ ਹਾਕੜਾ ਨਹਿਰ ਵੀ ਆਖਿਆ ਜਾਂਦਾ ਹੈ ਇਹ ਜਦੋਂ ਭਾਵਨਗਰ ਤੋਂ ਨਿਕਲਦੀ ਹੈ ਤੇ ਉਸ ਤੋਂ ਬਾਅਦ ਇਹ ਦੋ ਸ਼ਾਖਾਂ ਇਹਦੇ ਤੋਂ ਹੋ ਜਾਂਦੀਆਂ ਨੇ ਇਸ ਨਹਿਰ ਦੇ ਨਾਲ ਹੀ ਗਵਾਂਢੀ ਇਹ ਪਿੰਡ ਆਬਾਦੇ ਜਿੱਥੇ ਦੇ ਲੋਗ ਅਸੀਂ ਤੁਹਾਨੂੰ ਵਹਾਰ ਰਹੇ ਹਾਂ ਇੱਕ ਹੋਰ ਕੱਚੇ ਘਰ ਦੇ ਕੋਲ ਅਸੀਂ ਆ ਗਏ ਇਹ ਵੀ ਅਸੀਂ ਤੁਹਾਨੂੰ ਵਹਾ ਰਹੇ ਹਾਂ ਕਿ ਇਹ ਕੱਚਾ ਘਰ ਕਿਵੇਂ ਬਣਿਆ ਹੋਇਆ ਹੈ ਇੱਥੇ ਕੀ ਕੁਝ ਮੌਜੂਦ ਹੈ ਉਮੀਦ ਹੈ ਕਿ ਤੁਸੀਂ ਪਹਿਲੇ ਇਸ ਤਰ੍ਹਾਂ ਦੇ ਕੱਚੇ ਘਰ ਨਹੀਂ ਵੇਖੇ ਹੋਣੇ ਜੋ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਕਿਛਾ ਬੱਚਾ ਹੈ ਇੱਕ ਦੂਸਰੇ ਘਰ ਦੇ ਵਿੱਚ ਐ ਇਹ ਵੀ ਇੱਕ ਮਾੜਾ ਹਾਊਸ ਹੈ ਜੀ ਪੁਰਾਣੇ ਦੌਰ ਦੇ ਵਿੱਚ ਇਹ ਗੱਟੋ-ਗੱਠ ਦੱਸਦੇ ਨਹੀਂ ਕੋਈ ਅੱਜ ਤੋਂ 50 ਸਾਲ ਇਸ ਤਰ੍ਹਾਂ 50 ਸਾਲ ਪਿਛਾਂ ਜਾਈਏ ਨਾ ਤਾਂ ਇਸ ਤਰ੍ਹਾਂ ਦੀ ਜ਼ਿੰਦਗੀ ਹੁੰਦੀ ਸੀ ਤੰਦੂਰ ਤੰਦੂਰੀ ਦੇ ਵਿੱਚ ਵੀ ਰੋਟੀਆਂ ਪਕਾਉਂਦੇ ਨੇ ਐ ਵੇਖੋ ਜੀ ਸ਼ਹਿਰਾਂ ਦੇ ਵਿੱਚ ਤੁਸੀਂ ਤੰਦੂਰ ਵੇਖੇ ਹੋਣਗੇ ਗੈਸ ਵਾਲੇ ਇਹ ਮਿੱਟੀ ਵਾਲਾ ਤੰਦੂਰ ਹੈ ਇੱਥੇ ਲੱਕੜਾਂ ਦਾ ਆਗੂ ਗਵਾਲ ਕੇ ਤੇ ਰੋਟੀਆਂ ਪਕਾਉਂਦੇ ਨੇ ਤੇ ਜਿਸ ਤਰ੍ਹਾਂ ਅੱਗੇ ਇੱਕ ਤੁਨ ਬਹਾਇਆ ਉਸੇ ਤਰ੍ਹਾਂ ਸੇਮ ਚੁੱਲਾ ਲੱਗਿਆ ਹੋਇਆ ਜੀ ਮਿੱਟੀ ਦੇ ਜਿਹੜੇ ਨਿੱਕੇ ਨਿੱਕੇ ਮਤਲਬ ਜਿਹੜੇ ਨਾ ਆ دیوار ਕੀਤੀ ਹੋਈ ਏ ਤੇ ਬਰਤਨ ਟੰਗਣ ਵਾਸਤੇ ਮਤਲਬ ਉਹ ਇੱਕ ਨਿੱਕਾ ਜਿਹਾ ਜਿਹੜਾ ਨਾ ਲੱਗਿਆ ਹੋਇਆ ਸੋਟੀ ਪੂਰ ਕੇ ਤੇ ਉੱਤੇ ਬਰਤਨ ਟੰਗਦੇ ਨੇ ਆ ਵੇਖੋ ਤੁਨ ਮੈਂ ਵਹਾਨ ਆ ਜਿੰਦੇ ਸਾਂਗ ਉਹਨਾਂ ਵਾਵਾ ਸਾਰੇ ਉਸ ਨਾਲ ਸੰਗਾਂ ਵਾਲੀ ਛੋਟੀ ਪੂਰ ਦਿੰਦੇ ਨੇ ਤੇ ਉੱਥੇ ਉਹਦੇ ਉੱਤੇ ਫਿਰ ਸਾਰੇ ਬਰਤਨ ਟੰਗ ਟੁੰਗ ਲੈਂਦੇ ਨੇ। ਅਸਲਾਮ ਵਾਲੇਕਮ ਬਾਬਾ ਜੀ ਕੀ ਹਾਲ ਹੈ? ਵਾਅਲੈਕਮ ਸਲਾਮ। ਬਾਬਾ ਜੀ ਤੁਹਾਡਾ ਨਾਂ ਕੀ ਹੈ? ਮੰਮਾ ਜੀ ਸੇ। ਮੰਮਾ ਸੈਨ। ਜੀ ਆ। ਤੇ ਤੁਹਾਡੇ ਅੱਬੇ ਦਾ ਕੀ ਨਾਂ ਹੈ ਜੀ? ਸ਼ਰਫਦੀਨ। ਸ਼ਰਫਦੀਨ। ਹਾਂ। ਤੇ ਬਾਬਾ ਜੀ ਤੁਹਾਡੀ ਕੌਮ ਵੀ ਝੱਡੂ ਏ ਜੀ ਹਾਂ ਤੇ ਹੁਣ ਸਾਨੂੰ ਬਾਬਾ ਜੀ ਇਹ ਦੱਸੋ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਵੱਖਰਾ ਵੱਖਰਾ ਬਣਿਆ ਮਲਕ ਹਾਂ ਉਦੋਂ ਤੁਹਾਡੇ ਵੜਕੇ ਹਿੰਦੁਸਤਾਨ ਚ ਬੈਠੇ ਹੈ ਕਿ ਪਾਕਿਸਤਾਨ ਚ ਬੈਠੇ ਹੈ ਉਦੋਂ ਵੜਕੇ ਸਾਡੇ ਹਿੰਦੁਸਤਾਨ ਵਿੱਚ ਹਿੰਦੁਸਤਾਨ ਵਿੱਚ ਆ ਹਾਂ ਉਦਦੇ ਤੁਹਾਡੇ ਵੜਕਿਆਂ ਦਾ ਕਿਹੜਾ ਚੱਕਾ ਹਾ ਕਿੱਥੇ ਬੈਠੇ ਹੋਇਆ ਏ ਸੱਮਿਆ ਜਿਹੜੇ ਨਾਂਟਿਆਂ ਨਾ ਤੇ ਨੰਗੇ ਦੇ ਨੰਗੀ ਹਾਂ ਅੱਛਾ ਤੇ ਸਾਡਾ ਚਾਕਾ ਸਾਡੇ ਸਾਡੇ ਰਾਜਕੰਡਾ ਚਾਕਾ ਜਿਹੜਾ ਉਹ ਆ ਰਿਆਸਤ ਰਾਜਬੀਕਾਨੇ ਰਿਆਸਤ ਰਾਜਬੀਕਾਨੇ ਹਾਂ ਠੀਕ ਏਸ ਚੱਕ ਦੇ ਵਿੱਚ ਇੱਕ ਕਬਰਸਤਾਨ ਵੀ ਹੈ ਜੀ ਕਬਰਸਤਾਨ ਜਿਵੇਂ ਦੀਆਂ ਕਬਰਾਂ ਹਨ ਹਨ ਤਨ ਨਵਾਂ ਹੀ ਹੈ ਕਬਰਸਤਾਨ ਐਡਾ ਪੁਰਾਣਾ ਨਹੀਂ ਲੇਕਿਨ ਕਬਰਸਤਾਨ ਹੈ ਇਸ ਪਿੰਡ ਦੇ ਵਿੱਚ ਨਾ ਆ ਵੇਖੋ ਜੀ ਤੇ ਇਹ ਬਾਬਾ ਜੀ ਜਿਹੜੀਆਂ ਇੱਥੇ ਸਾਰੀਆਂ ਕੌਮਾਂ ਬੈਠੀਆਂ ਹੋਈਆਂ ਨੇ ਨਾ ਉਹਦੇ ਵਿੱਚ ਸਭ ਤੋਂ ਜ਼ਿਆਦਾ ਹੁਣ ਇਹ ਤਾਂ ਪਤਾ ਲੱਗ ਗਿਆ ਵੀ ਸਵੇਰ ਦਾ ਮੈਂ ਸਹਿਰ ਕਰ ਰਿਹਾ ਤੁਹਾਡੇ ਚੱਕ ਦੀ ਵੀ ਸਭ ਤੋਂ ਜ਼ਿਆਦਾ ਜੇਡੂ ਹੀ ਆ ਬਾਦ ਨੇ ਹੈ ਨਾ ਜੀ ਹਾਂ ਹੂੰ ਜਿਹੜੀ ਤੁਹਾਡੇ ਵੜਕੇ ਉਧੂ ਆ ਕੇ ਬਾਦ ਹੋਣੇ ਸਾਰੇ ਮਤਲਬ ਜੇਡੂ ਤੁਹਾਡੀ ਤੁਹਾਡੇ ਜੇਡੂਆਂ ਦੇ ਕਿੰਨੇ ਕਾ ਗਾ ਰਹੇ ਨੇ ਇੱਥੇ ਇਹ ਝੋਣ ਦਾ ਸਹਿ ਗਾ ਰਹੇ ਨੂੰ ਉਹ ਸਹਿ ਤਾਂ ਸਿਰਫ 3 ਗਾ ਰਹਾ ਏਕੇ ਆ ਜਿੰਦਾ ਗਾਰ ਅਲਾਵਾਲ ਦਾ ਤੇ ਹੱਕਾ ਮੰਨਦੇਂ ਦਾ ਛੋਰਾ ਆਜੇ ਰਮਜ਼ਾਨ ਹੂੰ ਉਹਦਾ ਪਹਿਲੇ ਥੋੜੇ ਹੈ ਤੁਹਾਡੇ ਅੱਖ ਨਮਸਰੀ ਹੁਣ ਗਨੇ ਹੋ ਕੇ ਤੇ ਹੱਕਾ ਰਾਸ਼ਾ ਕਰ ਕੇ ਆਉਂਦਾ ਹੂੰ ਇਹ ਜਾ ਰਾ ਵਸਤਰੀ ਸਹੀ ਆ ਗਾਂ ਗਾ ਮੋਦੂ ਲਾਜੋ ਹਿੰਦੀ ਕੇ ਗੱਤ ਨਹੀਂ ਜਾਈ ਹਰ ਕੋਈ ਆਪ ਸਹੀ ਬਾਹਾਂ ਵਾਲੇ ਨਾਲ ਕਰੀ ਗੱਲ ਕਰ ਲੈ ਆਪਾਂ ਇੱਕ ਦੁਕਾਨ ਤੇ ਆ ਗਏ ਆ ਜੀ ਭਾਈ ਨਾਲ ਗੱਲਬਾਤ ਕਰਨੇ ਆ ਅਸਲਾਮੁਅਲੈਕਮ ਕੀ ਹਾਲ ਹੈ ਜੀ ਵਾਲੇਕੁਮ ਸਲਾਮ ਜੀ ਬਰਬਰ ਤੁਹਾਡਾ ਕੀ ਨਾਮ ਹੈ ਜੀ ਤੁਹਾਡਾ ਨਾਮ ਜੀ ਅਬਦੁਲ ਖਾਲਕ ਤੇ ਤੁਹਾਡੇ ਅੱਬੇ ਦਾ ਕੀ ਨਾਮ ਹੈ ਜੀ لیاقت ਅਲੀ ਤੇ ਤੁਹਾਡੀ ਜ਼ਾਤ ਕੀ ਹੈ ਜੀ ਅਸੀਂ ਜੱਡੂ ਆ ਜੀ ਇਹ ਸਾਨੂੰ ਦੱਸੋ ਭਾਈ ਇੱਥੇ ਤੁਹਾਡੇ ਚੱਕ ਦੇ ਵਿੱਚ ਭਾਈ ਸਹੂਲਤਾਂ ਜਿਵੇਂ ਆਪਾਂ ਗੱਲ ਕਰੀਏ ਤਾਂ ਕਈਆਂ ਨੇ ਮੈਨੂੰ ਕੁਝ ਦੱਸਿਆ ਕਿਸੇ ਨੇ ਕੁਝ ਦੱਸਿਆ ਅੱਛਾ ਕਿਹੜੀਆਂ-ਕਿਹੜੀਆਂ ਤੁਹਾਡੇ ਚੱਕ 'ਚ ਸਹੂਲਤਾਂ ਹੋਣੀਆਂ ਚਾਹੀਦੀਆਂ ਜਿਨ੍ਹਾਂ ਦੀ ਤੁਹਾਨੂੰ ਲੋੜ ਹੈ ਪ੍ਰੇਸ਼ਾਨੀ ਕਿਹੜੀ ਕਿਹੜੀ ਤੁਹਾਨੂੰ ਆਉਂਦੀ ਹੈ ਸੌਲਤਾਂ ਦੇ ਲੋੜ ਤਾਂ ਜੇ ਸਾਰੇ ਸੌਲਤਾਂ ਦੇ ਲੋੜ ਹੁੰਦੀ ਹੈ ਹਮ ਮਸਲਾ ਨਾ ਆ ਸੜਕ ਹੋ ਜਾਵੇ ਪੱਕੀ ਹੋ ਜਾਵੇ ਸਾਡੇ ਅੱਛਾ ਨੇ ਪਰ ਜਦੋਂ ਤਾਂ ਪਹਿਲਾਂ ਵੀ ਲੱਗਾ ਹੋਇਆ ਹੈ ਬਾਰਸ਼ਾਂ ਦੀ ਵਜ੍ਹਾ ਨਾਲ ਸਾਰਾ ਪਟੀ ਗਿਆ ਸਹੀ ਤੇ ਬਾਕੀ ਮਕਾਨ ਨੇ ਜ਼ਿਆਦਾ ਕੱਚੇ ਨੇ ਇਹ ਕੋਈ ਮਕਾਨਾਂ ਦੇ ਬਾਹਰ ਹੋ ਜਾਵੇ ਹਮ ਹਮ ਤੁਹਾਨੂੰ ਉਹਦੋਂ ਇੱਟਾਂ ਨਹੀਂ ਲੈਉਣ ਦਿੰਦੇ ਹਾਂ ਨੇ ਤਾਂ ਲੈ ਤਾਂ ਨੇ ਅੱਛਾ ਤੇ ਬਾਕੀ ਹੋਰ ਆ ਜਿਹੜਾ ਨਾ ਮਹਿਰ ਵਾਲਾ ਪ੍ਰੋਗਰਾਮ ਨਿਕਲਾ ਖੜਾ ਬਈ ਸਾਦਗੀ ਦੇ ਨਾਲ ਜਾਣੀ ਨਾ ਹੈ ਹੂੰ ਹੂੰ ਤੇ ਜਿਹੜਾ ਸਾਦਗੀ ਦੇ ਨਾਲ ਘਰ ਬੈਠੇ ਨੇ ਅੱਛਾ ਇਹਨਾਂ ਨਾਲ ਵਾਸਤੇ ਥੋੜੀ ਜਿਹੀ ਮੁਸ਼ਕਿਲਾਂ ਬਣਸਨ ਭਈ ਉਹ ਉਠਾ ਦੇਸਣ ਨਾਲ ਉਠਾ ਦੇਸਣ ਸਹੀ ਤੇ ਇਸ ਤੁਹਾਡੇ ਚੱਕ ਦੇ ਵਿੱਚ ਸਿਗਨਲ ਕੋਈ ਨਹੀਂ ਹੁੰਦੇ ਮੈਨੂੰ ਪਤਾ ਮੈਂ ਨਾ ਸੋ ਵਾਰ ਸਿਗਨਲ ਮੈਨੂੰ ਨਹੀਂ ਦੇਖਣ ਨੂੰ ਲੱਭੇ ਤੇ ਸਭ ਤੋਂ ਵੱਡਾ ਮਸਲਾ ਮੇਰੇ ਹਿਸਾਬ ਦੇ ਵਿੱਚ ਤਾਂ ਇਹ ਹੀ ਹੈ ਨਾ ਹਾਂਜੀ ਜਦੋਂ ਤੁਹਾਡੇ ਕੋਈ ਖੁਸ਼ੀ ਗਮੀ ਹੁੰਦੀ ਹੈ ਹਾਂਜੀ ਬੰਦਾ ਫੌਤ ਹੋ ਜਾਂਦਾ ਬਾਹਰੋਂ ਫੋਨ ਕਿਵੇਂ ਤੁਹਾਡੇ ਨਾਲ ਰਾਬਤਾ ਕਿਵੇਂ ਕਰਦੇ ਨੇ ਤੁਹਾਡੇ ਰਿਸ਼ਤੇਦਾਰ ਬਾਜੀ ਮੈਂ ਸਰਵਿਸ ਦੀ ਮਖਸੂਸ ਜਗ੍ਹਾ ਬਣੀ ਹੋਈ ਹੈ ਬੇਚਿੱਤੇ ਫਰਮਸ ਆ ਜਾਂਦੇ ਉੱਥੇ ਜਾ ਕੇ ਫਿਰ ਅਸੀਂ ਕਾਲ ਕਰ ਲੈਂਦੇ ਹਾਂ ਹੂੰ ਤੇ ਉਦੋਂ ਅਗਰ ਕਿਸੇ ਦਾ ਨੰਬਰ ਗਲਤੀ ਨਾਲ ਲੱਗ ਹੀ ਜਾਵੇ ਤਾਂ ਹੋ ਜਾਂਦੀ ਨਹੀਂ ਨਿਕਾ ਜਿਆਦਾਤਰ ਇਹ ਤੁਹਾਨੂੰ ਖੁਦ ਕਾਲ ਕਰਨੀ ਪੈਂਦੀ ਹੈ ਕੁਛ ਯਾਰ ਫੋਨ ਕਰਦੇ ਰਹਿੰਦੇ ਨੇ ਹਾਂ ਯਾਰ ਫੋਨ ਕਰਦੇ ਇਹ ਜ਼ਿਆਦਾਤਰ ਤੁਹਾਡਾ ਤੁਹਾਡੇ ਰਿਸ਼ਤੇਦਾਰਾਂ ਨਾਲ WhatsApp ਦੇ ਜ਼ਰੀਏ ਰਾਬਤਾ ਹੁੰਦਾ ਹੈ ਜਾਂ ਫੋਨ ਕਾਲਤੇ ਜਾਂਦਾ ਫੋਨ ਕਾਲਤੇ ਹੁੰਦਾ WhatsApp ਜ਼ਿਆਦਾਤਰ ਲੋਕਾਂ ਕੋਲ ਨਹੀਂ ਹੁੰਦਾ ਅੱਛਾ ਕਿਉਂਕਿ ਸਾਦੇ ਬੰਦੇ ਹਨ ਨਾ ਸਾਦੀ ਜ਼ਿੰਦਗੀ گزارਦੇ ਨੇ ਸਾਰੇ ਗਨੇ ਹਨ ਤੇ ਜ਼ਿੰਮੇਵਾਰੀ ਇੱਥੇ ਜ਼ਿੰਮੇਵਾਰਾ ਹੀ ਹੈ ਇੱਥੇ ਗਣਾ ਫਸਲਾਂ ਬੀਜਦੇ ਨੇ ਜ਼ਿਆਦਾ ਜ਼ਿੰਮੇਵਾਰੀ ਇੱਥੇ ਮੈਂ ਤਾਂ ਵੇਖਿਆ ਖੋਤੀਆਂ ਰੇੜੀਆਂ ਹੀ ਹਨ ਨਾ ਇੱਥੇ ਢੱਗੇ ਬੱਚੇ ਵੀ ਕੋਈ ਨਹੀਂ ਕਿਸੇ ਕੋਲ ਆਪਣੀ ਜਿਹੜੀ ਬਰਾਦਰੀ ਹੈ ਝੇਡੂ ਇਹਨਾਂ ਦੇ ਇਸ ਚਾ ਇਹ ਤੁਹਾਡੀ ਬਰਾਦਰੀ ਦੇ ਕਿੰਨੇ ਘਰ ਇਸ ਚੱਕੇ ਚਵਾ ਦੇਣ ਇਹ ਤਕਰੀਬਨ 150 ਤੋਂ ਘਰ ਉੱਤੇ ਹੀ ਹੋਸੇ ਜਿਹੜਾ 150 ਤੋਂ ਜ਼ਿਆਦਾ ਨੇ ਹਾਂ ਵਿੱਚ ਬਾਕੀ ਬਰਾਦਰੀ ਬੈਠੇ ਆ ਰਾਈ ਹੋ ਗਏ ਹੂੰ ਤੇ ਦੂਸਰੇ ਹੋ ਗਏ ਆ ਬਾਤ ਚੇਂਜ ਕਰ ਭੱਤੀ ਸਦਾਨ ਨੇ ਆਪ ਨੂੰ ਹੂੰ ਹੂੰ ਉਹ ਬੈਠੇ ਨੇ ਉਸ ਤੋਂ ਬਾਅਦ ਕੁ شیخ ਵੀ ਆ ਜਾਂਦੇ ਨੇ ਆਪਣਾ ਦੱਬੇ ਤੇ ਬੈ ਜਾਦੇ ਨੇ ਸਈਅਦ ਇਹ ਜਿਹੜੀ ਤੁਹਾਡੀ ਝੇਡੂ ਕੌਮ ਹੈ ਇਹ ਇੰਡੀਆ ਚ ਆ ਕੇ ਇੱਥੇ ਬਾਦ ਹੋਏ ਨੇ ਇਹ ਪੁਰਾਣੇ ਲੋਕਲ ਇੱਥੇ ਬੈਠੇ ਨੇ ਸ਼ੁਰੂ ਤੋਂ ਹਾਂ ਇਹ ਸੁਣਾਣੇ ਚ ਨਹੀਂ ਆਇਆ ਭਾਈ ਉਦੋਂ ਹੀ ਆਇਆ ਨੇ ਇੰਡੀਆ ਚੋਂ ਆਇਆ ਨਾ ਇੱਕ ਬੰਦੇ ਨੇ ਮੈਨੂੰ ਦੱਸਿਆ ਵੀ ਅਸੀਂ ਇੰਡੀਆ ਚੋਂ ਆਏ ਹਾਂ ਉਦੋਂ ਹਾਂ ਇਹ ਤੇ ਇੰਡੀਆ ਚੋਂ ਤੇ ਉਹਦੇ ਤੁਹਾਡਾ ਇਲਾਕਾ ਕਿਹੜਾ ਹਾ ਇੰਡੀਆ ਦੇ ਵਿੱਚ ਇਹ ਭਾਈ ਪੱਕਾ ਨਹੀਂ ਪਤਾ ਵਡੇਰਿਆਂ ਨੂੰ ਇਹ ਵੱਡੇ ਕਿਹਨਾਂ ਨੂੰ ਤੁਹਾਡੇ ਨੂੰ ਪਤਾ ਹੋਸੀ ਸਹੀ ਤੇ ਉੰਜ ਤੁਹਾਡੇ ਚੱਕ ਦੇ ਵਿੱਚ ਕੋਈ ਲੜਾਈ ਜਗੜਾ ਹੋਰਾਂ ਪਰਾਂ ਕੋ ਰੋਲਾ ਰਪਾ ਇਸ ਤਰ੍ਹਾਂ ਦਾ ਕੋਈ ਬਣਦਾ ਕਦੀ ਲੜਾਈ ਜਗੜਾ ਤਾਂ ਫਿਰ ਬਣਦੇ ਰਹਿੰਦੇ ਨੇ ਹਾਂ ਤੇ ਉਹ ਫੈਸਲੇ ਮੁੜ ਕਿਵੇਂ ਆਉਂਦੇ ਨੇ ਫਾਜ਼ਲੇ ਮੁਰ ਜਿਹੜਾ ਨੰਬਰਦਾਰ ਹੈ ਬਹਿਣੇ ਦਾ ਕਾਰ ਦੇ ਨੇ ਮੇਰੇ ابو ਵੀ ਨੰਬਰਦਾਰ ਸੀ ਤੁਹਾਡੇ ਅੱਗੇ ਹੋਰ ਵੀ ਨੰਬਰਦਾਰ ਨੇ ਦੋ ਨੰਬਰਦਾਰ ਨੇ ਬੰਦਾ ਦੋ ਹੈ ਅੱਛਾ ਜ਼ਿਆਦਾਤਰ ਤਾਂ ਮੇਰੇ ابو ਨੇ ਪਹਿਲੇ ਕਿਹਾ ਮੋਸਾਫਾ ਦੇ ਡੂ ਵੀ ਨੰਬਰਦਾਰ ਸੀ ਅੱਛਾ ਤਾਂ ਇਹ ਦੋਨੋਂ ਹੀ ਕਰਦੇ ਨੇ ਇਹ ਇਸ ਤੁਹਾਡਾ ਜਿਹੜਾ ਚੱਕ ਇਹਦਾ ਨਾਮ ਵੀ ਝੱਡੂਆ ਹੀ ਹੈ ਨਾ ਐਵੇਂ ਹੀ ਨਾ ਹਾਂ ਬਸ ਇਹੜਵਾ ਤੋਂ ਮਸ਼ਹੂਰ ਹੈ ਤੇ ਇਹਨਾਂ ਦਾ ਰਕਬਾ ਕਿੰਨਾ ਕੇ ਆਂਡ ਗਵਾਂਡ ਤੁਹਾਡੇ ਕਿਹੜੀਆਂ ਬਸਤੀਆਂ ਹੈ ਆਣ ਗਵਾਨ ਸਾਡੇ ਹੈ ਜੀ ਆ ਨਹਿਰ ਤੋਂ ਪਾਰ ਗੁੱਧ ਵਾਲਾ ਹੈ ਅੱਛਾ ਤੇ ਬਾਕੀ ਇੱਥੇ ਹੈ ਰਾਇਆਂ ਦੀ ਬਣੀ ਹੈ ਹੂੰ ਤੇ ਜੰਝਰਾ ਵਾਲੀ ਸਹੀ ਇਥੇ ਸ਼ਹਿਰ ਤੁਹਾਨੂੰ ਲੱਗਦਾ ਹੈ ਯਾ ਅੱਡਾ-ਉੱਡਾ ਕੋਈ ਲੱਗਦਾ ਸਾਨੂੰ ਸ਼ਹਿਰ ਸ਼ਹਿਰ ਲੱਗਦਾ ਹੈ ਇਹ ਤੋਂ ਕਿੰਨੇ ਕਿਲੋਮੀਟਰ ਬਣ ਜਾਂਦਾ ਇੱਥੋਂ ਹੈ ਤਕਰੀਬਨ 16 ਕਿਲੋਮੀਟਰ 16 ਕਿਲੋਮੀਟਰ ਹਾਂ ਠੀਕ ਹੈ ਤੇ ਉੰਜ ਮੇਰੇ ਖਿਆਲੇ ਕੁਝ ਅੱਡੇ ਦਾ ਨਾਂ ਆ ਹੁਣ ਮੈਨੂੰ ਚੇਤਾ ਨਹੀਂ ਆਉਂਦਾ ਫਿਰ ਕੋਟ ਕੋਈ ਇਸ ਤਰ੍ਹਾਂ ਦਾ ਵੱਜਦਾ ਹੈ ਪਤਾ ਨਹੀਂ ਨਹੀਂ ਪਤਾ ਅੱਡੇ ਦਾ ਇਹ ਨਿੱਕਾ ਜਿਹਾ ਅੱਡਾ ਜਿਹੜੀ ਜਿੱਥੋਂ ਆਪਾਂ ਆਏ ਨੂੰ ਹੈ ਫਤਿਹਕੋਟ ਜਾ ਬਿਲਕੁਲ ਫਤਿਹਕੋਟ ਫਤਿਹਕੋਟ ਅੱਡਾ ਲੱਗਦਾ ਤੁਹਾਨੂੰ ਹਨਾ ਜਿਹੜੀ ਚੀਜ਼ ਇੱਥੋਂ ਨਾਲ ਲੱਭੇ ਉਹ ਅੱਡੇ ਤੋਂ ਜਾ ਕੇ ਲੈਂਦੇ ਨੇ ਬਿਲਕੁਲ ਇਸ ਇਲਾਕੇ ਦੇ ਵਿੱਚ ਵੇਖੋ ਜੀ ਟਰਾਲੀ ਇਸ ਤਰ੍ਹਾਂ ਦੀ ਹੁੰਦੀ ਹੈ ਟਰਾਲੀਆਂ ਟਰੈਕਟਰ ਵਾਲੀ ਜਿਹੜੀ ਹੁੰਦੀ ਹੈ ਨਾ ਉਹ ਇਸ ਤਰ੍ਹਾਂ ਦੀ ਹੁੰਦੀ ਹੈ ਅਸ ਟਾਈਮ ਮੈਂ ਚੱਕਰੀ ਚੱਕੀ ਤੇ ਆ ਗਿਆ ਜੀ ਇੱਥੇ ਸਾਰੇ ਚੱਕਲੇ ਇੱਥੋਂ ਹੀ ਆਟਾ ਪੀਵਾਂਦੇ ਨੇ ਖਾਂਦੇ ਪੀਂਦੇ ਨੇ ਇੱਥੇ ਇੱਕ ਬਜ਼ੁਰਗ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਨੇ ਇੱਕ ਚਾਚੇ ਹੋਰੀ ਬੈਠੇ ਹੋਏ ਨੇ ਬਾਬਾ ਜੀ ਕੀ ਹਾਲ ਏ ਤੁਹਾਡਾ ਨਾਮ ਕੀ ਹੈ ਜੀ ਮਨੀਰਾ ਤੇ ਇਹ ਬਾਬਾ ਜੀ ਤੁਹਾਡੇ ਚੱਕ ਦੇ ਵਿੱਚ ਇੱਕੋ ਹੀ ਚੱਕੀ ਹੈ ਨਾ ਇੱਕੋ ਹੀ ਤੇ ਇਹਦੇ ਵਿੱਚ ਤੁਸੀਂ ਕੀ ਕੁਝ ਪੀਂਦੇ ਰਹੇ ਇੱਕ ਤਾਂ ਆਟਾ ਹੋ ਗਿਆ ਆਟਾ ਦਲੀਆ ਦਲੀਆ ਵੀ ਤੇ ਉਹ ਜਿਵੇਂ ਜੋਨਾ ਜਾਂ ਧਾਈ ਹੁੰਦੇ ਨੇ ਉਹ ਵੀ ਹੈ ਤੁਹਾਡੇ ਕੋਲ ਚੱਕੀ ਹਾਂ ਸਹੀ ਹੈ ਤੇ ਇੱਥੇ ਕੀ ਪੀਵਾਏ ਪੀ ਹੋਈ ਤੁਸੀਂ ਲੈਂਦੇ ਨੇ ਬਸ ਇਹਦੇ ਨਾਲ 2 ਕਿਲੋ 2 ਕਿਲੋ ਲੈਂਦੇ ਨੇ ਮੰਨਦਾ ਸਹੀ ਹੈ ਤੇ ਇਹ ਬਿਜਲੀ ਤੇ ਚੱਲਦੀ ਪਈ ਹੈ ਨਾ ਬਿਜਲੀ ਤੇ ਸੋਲਰ ਤੇ ਚੱਲਦੀ ਪਈ ਹੈ ਅੱਛਾ ਤਾਂ ਸਸਤਾ ਹੈ ਕਮਾ ਹਾਂਜੀ ਹਾਂ ਹੂੰ ਤੇ ਟਰੈਕਟਰ ਤਾਂ ਤੁਸੀਂ ਪੁਰਾਣਾ ਰੱਖਿਆ ਹੈ ਇਹ ਕਿਹੜਾ ਮਾਡਲ ਹੈ ਇਹ ਤਾਂ 800 ਮੈਸੀ ਹੈ ਹਾਂਜੀ 35 135 ਅੱਛਾ 135 ਏ ਠੀਕ ਹੈ ਇਹ ਬਾਬਾ ਜੀ ਤੁਹਾਡੀ ਜ਼ਾਤ ਕੀ ਏ ਸਾਡੀ ਜ਼ਾਤ ਰਾਂਜੀ ਅੱਛਾ ਤੁਸੀਂ ਇਰਾਈ ਨੇ ਜੇਰਵਾਲੀ ਵਸੀ ਠੀਕ ਹੈ ਇਹ ਮੈਂ ਜਿੰਨੇ ਵੀ ਬੰਦੇ ਮੈਨੂੰ ਮਿਲਣ ਨਾ ਚਾਹ ਕੇ ਚ ਉਹ ਸਾਰੇ ਹੀ ਝੇਡੂ ਹੈ ਕੌਮ ਦੇ ਹਾਂ ਹਾਂਜੀ ਤੇ ਇਹ ਬਾਬਾ ਜੀ ਤੁਸੀਂ ਜਿਹੜੇ ਤੁਹਾਡੇ ਵੜਕੇ ਹੈ ਤੁਹਾਡੇ ਵੀ ਉਦੋਂ ਇੰਡੀਆ ਚ ਆ ਕੇ ਇੱਥੇ ਬਾਦ ਹੋਏ ਨੇ ਹਾਂ ਇਹ ਇਹਨਾਂ ਦੇ ਵਡੇ ਰਜਾ ਇਹਨਾਂ ਦੇ ਹਾਂ ਉਹ ਆ ਸਾਡੇ ਅਸ਼ੇਤ ਦੇ ਆ ਸਹੀ ਤੇ ਉੰਜ ਬਾਬਾ ਜੀ ਹੁਣ ਮਸਾਲ ਦੇ ਤੌਰ ਤੇ ਤੁਹਾਡੇ ਚੱਕ ਦੇ ਵਿੱਚ ਸਹੂਲਤਾਂ ਦੀ ਗੱਲ ਕਰੀ ਜਿਵੇਂ ਸਰਕਾਰੀ ਸਹੂਲਤਾਂ ਹੁੰਦੀਆਂ ਨੇ ਬੇਬੋ ਤੇ ਘੱਟ ਸਹੂਲਤਾਂ ਆਣਿਆ ਹੈ ਨਾ ਹਾਂ ਜੀ ਹਾਂ ਸਹੂਲਤ ਕੋਈ ਨਹੀਂ ਐ ਜੀ ਕੋਈ ਨਹੀਂ ਚੱਲ ਰਿਹਾ ਮੈਂ ਵੇਖਿਆ ਵੀ ਛੋਰੀ ਦਾ ਤੇ ਛੂਰਾ ਦਾ ਭਈ ਸਕੂਲ ਵੱਖਰਾ ਵੱਖਰਾ ਨਹੀਂ ਹੈ ਇੱਕੋ ਹੀ ਹੈ ਸਕੂਲ ਹੈ ਨਾ ਬਿਲਕੁਲ ਵੱਖਰਾ ਤੇ ਜਿਹੜਾ ਸਰਕਾਰੀ ਸਕੂਲ ਹੈ ਉੱਥੇ ਤਾਂ ਹਨ ਬਾਲ ਮੈਨਾਂ ਮਤਲਬ ਪ੍ਰਾਈਵੇਟ ਤੋਂ ਪ੍ਰਾਈਵੇਟ ਆ ਸਕੂਲ ਲਗਾਇਆ ਇੱਕ ਉਹ ਤੋਂ ਪਿੱਛੇ ਗਿਆ ਮੈਂ ਕਈ ਮੈਂ ਸਰਕਾਰੀ ਸਕੂਲ ਤੋਂ ਮੈਂ ਵੇਖਿਆ ਨਾ ਬਾਲ ਹਨ तकरीबन ਕੋਈ 150 ਬਾਲ ਹੈ ਜੀ ਤੇ ਦੋ ਕਮਰੇ ਪਾਇ ਖਲੋਤ ਨੇ ਨਾ ਹਾਂਜੀ ਤੇ ਇੱਕ ਲੈਟਰਨ ਉਹ ਵੀ ਮੇਰੇ ਖਲ ਟੀਚਰਾਂ ਵਾਸਤੇ ਤੇ ਬਾਲਾਂ ਵਾਸਤੇ ਕੋਈ ਨਹੀਂ ਲੈਟਰਨ ਹਾਂ ਅੱਛਾ ਦੇਖੋਈ ਨਹੀਂ ਬਾਲ ਸਾਰੇ ਬੜੇ ਤੰਗ ਹੈ ਤੇ ਹੁਣ ਜਿਹੜੇ ਤੁਹਾਡੇ ਵੱਡੇ ਬਾਲ ਹਨ ਛੋਰੀ ਹੋਣ ਜਾਂ ਛੂਰ ਹੋਣ ਉਹ ਸਕੂਲ ਮੜ ਕਿੱਥੇ ਜਾ ਕੇ ਪੜ ਦੇਣ ਉਹਰ ਜਿੰਨਾ ਪੜਾਣਾ ਹੈ ਅੱਗੇ ਚੱਕੋ ਇੱਥੇ ਲੈ ਜਾਂਦੇ ਉਹ ਕੋਈ ਕੋਡ ਅੱਛਾ ਕੋਡ ਤਾਂ ਆਉਂਦੇ ਸੀ ਹਾਂ ਫਿਰ ਅਗਾਂ ਬਾਹਰ ਨਾਲ ਗਾ ਬਾਹਰ ਹਾਂ ਹਾਂ ਬਾਹਰ ਨੂੰ ਦਾ ਸਹੀ ਉਹ ਵੀ ਜਾਂਦਾ ਨਾ ਤੇ ਜੇ ਜਿਵੇਂ ਹੁਣ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਇੱਥੇ ਸਿਗਨਲ ਦਾ ਹੀ ਮਸਲਾ ਆਇਆ ਹੈ ਨਾ ਹਾਂ ਹਾਂਜੀ ਫੋਨ ਕਾਲ ਤਾਂ ਇੱਥੇ ਕੋਈ ਨਹੀਂ ਹੁੰਦੀ ਹੈ ਨਾ ਬਿਲਕੁਲ ਹੂੰ ਤੇ ਉਹ ਮੋਰ ਕਿਵੇਂ ਤੁਸੀਂ ਮੈਨੇਜ ਕਰਦੇ ਨੇ ਜੇ ਕੋਈ ਕਈਆਂ ਕਰਾਂ ਨੇ ਲਾਇਆ ਉਹ ਤੇ ਉਹ ਆਪਣਾ ਅੱਛਾ ਖੰਬੇ ਦੇ ਹਾਂ ਹਾਂ ਉਹਦੇ ਤੇ ਆ ਜਾਂਦੇ ਨੇ ਕਈਆਂ ਕਰਾਂ ਨੇ ਉੱਚੀ ਜਗ੍ਹਾ ਤੇ ਚੱਲ ਜਾਂਦੇ ਲਹਰ ਸ਼ਹਿਰਾਂ ਨਾਲ ਸਹੀ ਇਹ ਇੱਥੇ ਇੰਟਰਨੈਟ ਤਾਂ ਮੇਰੇ ਖਰ ਕੋਈ ਨਹੀਂ ਚੱਲਦਾ ਉਹਨਾਂ ਦਾ ਨਹੀਂ ਨੈਟ ਕੋਈ ਨਹੀਂ ਚੱਲਦਾ ਨੈਟ ਸਲਾਮਣਾ ਹੋਵੇ ਤਾਂ ਉਹਨਾਂ ਨੇ ਫਿਰ ਬਹੁਤ ਸਾਰੇ ਲਾਈ ਉਹ ਕਿਦੇ ਇੱਕ ਗਾਰਦੀ ਹੋਈ ਵਾਈਫਾਈ ਲੱਗੀ ਹੋਈ ਹੈ ਕਈਆਂ ਦੀ ਕਈਆਂ ਕਰਾਂ ਦੇ ਲੱਗੀ ਹੋਈ ਕਈਆਂ ਦੇ ਕੋਈ ਨਹੀਂ ਹੂੰ ਹੂੰ ਸੇ ਇਹ ਤੇ ਕੋਮਾਂ ਦੀ ਗੱਲ ਕਰੀ ਇਹ ਤਾਂ ਘਨੇ ਜੇਡੂ ਇੱਥੇ ਬਾ ਦੇਣ ਤੇ ਉੰਜ ਵਿਰਲੀ-ਵਿਰਲੀ ਔਰ ਵੀ ਵਿੱਚ ਇੱਕ ਦੋ ਕਮ ਆਏ ਹਾਂ ਜੀ ਹਾਂ ਜੀ ਦੋਸਤੋ ਮੈਂ ਉਮੀਦ ਕਰਨਾ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਿਆ ਹੋਵੇਗਾ ਅਸੀਂ ਤੁਹਾਨੂੰ ਵਹਾਰ ਰਹੇ ਹਾਂ ਵੀ ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਦੇ ਉੱਤੇ ਪੁਰਾਣੇ ਪਿੰਡ ਕੀ ਹੋ ਜਿਹੈਣ ਇੱਥੇ ਕਿਵੇਂ ਜ਼ਿੰਦਗੀ ਗੁਜ਼ਾਰਦੇ ਨੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਜੇ ਆਪਾਂ ਹੁਣ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਅੱਲਾਹ ਹਾਫਿਜ਼ Thank <laughs> you.